ਆਪ ਦੇ ਗੁਰਦਾਸਪੁਰ ਤੋਂ ਸੰਸਦ ਉਮੀਦਵਾਰ ਡਾ. ਕੇਡੀ ਸਿੰਘ ਦੀ ਭ੍ਰਿਸ਼ਟਾਚਾਰ ਦੇ ਖਿਲਾਫ ਪਾਈ ਪੋਸਟ ਨੇ ਚਰਚਾਵਾਂ ਦਾ ਬਾਜ਼ਾਰ ਗਰਮ ਕਰ ਦਿੱਤਾ ਹੈ। ਦਰਅਸਲ ਕੇਡੀ ਸਿੰਘ ਨੇ ਆਪਣੀ ਪੋਸਟ ਵਿੱਚ ਲਿਖਿਆ ਸੀ ਕਿ ਤਹਿਸੀਲ ਦੇ ਵਿੱਚ 10,000 ਰੁਪਏ ਮਰਲੇ ਦੇ ਹਿਸਾਬ ਨਾਲ ਰਜਿਸਟਰੀ ਦੇ ਪੈਸੇ ਲਏ ਜਾਂਦੇ ਨੇ ਤੇ ਇਸ ਤੇ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਆਖਿਆ ਕਿ ਭ੍ਰਿਸ਼ਟਾਚਾਰ ਕਿਸੇ ਵੀ ਕਿਸਮ ਦੇ ਰੂਪ ਵਿੱਚ ਬਰਦਾਸ਼ਤ ਨਹੀਂ ਹੋਏਗਾ, ਜੋ ਵੀ ਮਸਲਾ ਉਸ ਨੂੰ ਸੁਲਝਾਇਆ ਜਾਏਗਾ। ਆਪ ਦੇ ਗੁਰਦਾਸਪੁਰ ਤੋਂ ਸੰਸਦ ਉਮੀਦਵਾਰ ਡਾ. ਕੇਡੀ ਦੀ ਪੋਸਟ ਵਾਇਰਲ ਹੈ। ਪੋਸਟ ਦੇ ਵਿੱਚ ਡਾ. ਕੇਡੀ ਸ਼ਹਿਰ ਦੇ ਵਿੱਚ ਹੋ ਰਹੇ ਭ੍ਰਿਸ਼ਟਾਚਾਰ ਦਾ ਜ਼ਿਕਰ ਕਰ ਰਹੇ ਨੇ। ਲਿਖਿਆ ਕਿ 10,000 ਰੁਪਏ ਮਰਲੇ ਦੇ ਹਿਸਾਬ ਨਾਲ ਰਜਿਸਟਰੀ ਦੇ ਪੈਸੇ ਲਏ ਜਾਂਦੇ ਨੇ।
ਡਾਕਟਰ ਸਾਹਿਬ, ਇੱਕ ਲਾਈਨਸ ਜੋ ਤੁਸੀਂ ਸੋਸ਼ਲ ਮੀਡੀਆ ਤੇ ਪਾਈ ਸੀਗੀ, ਉਸ ਲਾਈਨ ਨੇ ਬਹੁਤ ਵੱਡਾ ਵਿਵਾਦ ਖੜਾ ਕਰ ਦਿੱਤਾ ਹੈਗਾ। ਪ੍ਰਸ਼ਾਸਨ ਵਰਸਸ ਆਮ ਲੋਕਾਂ ਦੇ ਵਿਚਾਲੇ ਚਰਚਾਵਾਂ ਹੈਗੀਆਂ। ਤੁਹਾਡਾ ਕੀ ਕਹਿਣਾ ਇਸ ਬਾਰੇ?
ਦੇਖੋ, ਮੈਂ ਜਿਹੜੀ ਲਾਈਨ ਪਾਈ ਸੀ ਕਿ "जिंदा हो तो जिंदा दिखना भी चाहिए", तो ਠੀਕ ਹੈ ਕਿ ਜ਼ਿੰਦਾ ਹੈਗੇ ਆ, ਰੋਜ਼ ਦੇਖ ਰਹੇ ਹਾਂ ਆਸ-ਪਾਸ ਕੀ ਹੋ ਰਿਹਾ, ਉਹਦੇ ਮੁਤਾਬਕ ਜੋ ਫੀਲ ਹੁੰਦਾ ਅਸੀਂ ਉਹ ਕਹਿਣ ਨੂੰ ਡਰਦੇ ਵੀ ਨਹੀਂ। ਠੀਕ ਹੈ ਕਿ ਕਿਸੇ ਨੂੰ ਉਸ ਗੱਲ ਦਾ, ਮੇਰੀ ਕਿਸੇ ਕਹੀ ਹੋਈ ਗੱਲ ਦਾ ਦੁੱਖ ਲੱਗਦਾ ਹੈ ਤੇ ਮੈਂ ਉਹਦੇ ਕੋਲ ਪਹਿਲਾਂ ਹੀ ਮਾਫੀ ਮੰਗ ਲੈਣਾ, ਔਰ ਅਗਰ ਕੋਈ ਚਾਹੁੰਦਾ ਕਿ ਮੈਂ ਗਲਤੀ ਹੋਈ ਹੈ ਤੇ ਮੈਂ ਉਹਦੇ ਕੋਲ ਮਾਫੀ ਮੰਗ ਲਾਂਗਾ, ਮੈਨੂੰ ਸਮਝਾ ਵੀ ਦੇ ਵੀ ਤੁਸੀਂ ਗਲਤ ਕੀਤਾ। ਲੇਕਿਨ ਇਹ ਹੈ ਵੀ ਇੱਕ ਬੇਸਿਕ ਜ਼ਿੰਦਗੀ ਦਾ ਅਸੂਲ ਬਣਾਇਆ ਕਿ "जिंदा हो तो जिंदा होने के प्रमाण भी देते रहना चाहिए।"
ਪ੍ਰਮਾਣ ਵਾਲੀ ਜਿਹੜੀ ਗੱਲ ਦੇ ਵਿੱਚ ਜਿਹੜਾ ਉਹ ਵਿਵਾਦਿਤ ਪੋਸਟ ਸੀਗਾ, ਜਿਹਦੀਆਂ ਚਰਚਾਵਾਂ ਨੇ, 10,000 ਰੁਪਇਆ ਪਰ ਮਰਲੇ ਦੇ ਹਿਸਾਬ ਨਾਲ ਰਜਿਸਟਰੀ ਦਾ ਲਿਆ ਜਾਂਦਾ ਹੈ। ਇਹ ਪੈਸੇ ਥੱਲੇ ਵੀ ਥੱਲੇ ਹੀ ਰਹਿੰਦੇ ਨੇ ਜਾਂ ਉੱਪਰ ਵੀ ਜਾਂਦੇ ਨੇ? ਉਸ ਗੱਲ ਦੀ ਸੱਚਾਈ ਕੀ ਹੈ?
ਨਹੀਂ, ਉਹ ਕੋਈ ਸੱਚਾਈ ਨਹੀਂ ਹੈਗੀ। ਉਹ ਆਊਟ ਆਫ ਐਵੇਂ ਇੱਕ ਜਿਵੇਂ ਆਮ ਪ੍ਰਚਲਿਤ ਗੱਲ ਸ਼ਹਿਰਾਂ 'ਚ ਚੱਲਦੀ ਪਈ ਹੈ ਜਾਂ ਜਿਵੇਂ ਆਮ ਸੁਸਾਇਟੀ ਵਿੱਚ ਅਸੀਂ ਸੁਣੀ ਦੀ ਹੈ, ਤੇ ਉਹ ਬਾਈ ਚਾਂਸ ਐਵੇਂ ਕਰਤਾ। ਲੇਕਿਨ ਉਹ ਕੋਈ ਐਸੀ ਕੋਈ, ਜੇ ਤੁਸੀਂ ਕਹੋ ਜੀ ਮੇਰੇ ਕੋਲ ਲਏ ਜਾਂ ਕਿਸੇ ਕੋਲ ਲਏ ਜਾਂ ਮੇਰੇ ਕੋਲ ਪ੍ਰੂਫ, ਇਹੋ ਜਿਹੀ ਗੱਲ ਕੋਈ ਨਹੀਂ। ਜਨਰਲ ਐਵੇਂ ਇੱਕ ਜਿਵੇਂ ਆਮ ਗੱਲ ਕਰਦੀ ਉਹ ਕਰਤੀ, ਉਹ ਫਿਰ ਬਾਅਦ ਚ ਖਤਮ ਹੋ ਗਈ ਗੱਲ ਬਸ। ਠੀਕ ਹੈ, ਇੱਕ ਥੋੜਾ ਜਿਹਾ ਹਿਲਾਣਾ ਜ਼ਰੂਰੀ ਸੀ ਕਿ ਵੀ ਇਹਨੂੰ ਠੀਕ ਰੱਖੋ। ਇਹੋ ਜੀ ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੈਂ ਵੀ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ, ਤੇ ਕੋਈ ਵੀ ਜਿਸਲੇ ਕੋਈ ਤੁਹਾਡੀ ਖਿਲਾਫ ਬੋਲਦਾ ਹੈ, ਤੁਹਾਡੇ ਮਤਲਬ ਕਿ ਪਾਰਟੀ ਦੇ ਖਿਲਾਫ ਕੋਈ ਤੁਹਾਡੇ ਨਾਲ ਚਾਰ ਪੰਜ ਬੰਦੇ ਆਉਂਦੇ, ਮੈਨੂੰ ਰੋਜ਼ ਮਿਲਦੇ, ਮੈਂ ਸਾਰਾ ਦਿਨ ਪੇਸ਼ੈਂਟ ਦੇਖਦਾ, ਲੋਕੀ ਮਿਲਦੇ, ਤੇ ਇਹੋ ਜਿਹੀ ਕੋਈ ਗੱਲ ਕਰਦੇ ਫਿਰ ਦਿਲ ਨੂੰ ਉਦਾਸ ਹੁੰਦਾ, ਦਿਲ ਦੁਖੀ ਹੁੰਦਾ ਕਿ ਵੀ ਆਪਣੀ ਜਿਹੜੀ ਸਰਕਾਰ ਸਾਡੇ ਭਗਵੰਤ ਮਾਨ ਜੀ ਨੇ ਇਮਾਨਦਾਰੀ ਨਾਲ ਕੰਮ ਕਰਦੇ ਪਏ। ਅਜੇ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਔਰ ਇਹਨੂੰ ਜ਼ਰੂਰ ਤੁਸੀਂ ਚਲਾਇਓ ਵੀ ਜ਼ਰੂਰ ਕਿ ਜੋ ਵੀ ਚੰਡੀਗੜ੍ਹ ਬੈਠ ਕੇ ਮੀਟਿੰਗਾਂ ਕਰਦੇ ਪਏ ਨੇ ਭਗਵੰਤ ਮਾਨ ਜੀ, ਉਹ ਚਾਹੁੰਦੇ ਨੇ ਵੀ ਪੰਜਾਬ ਦੇ ਵਿੱਚ ਅੱਛੀ ਸਰਕਾਰ ਚੱਲੇ, ਡਿਲੀਵਰ ਕਰੇ, ਕਰਪਸ਼ਨ ਨੂੰ ਵੀ ਰੋਕੇ। ਡਿਲੀਵਰੈਂਸ, 90% ਡਿਲੀਵਰੈਂਸ ਪਤਾ ਕਿੱਥੇ ਹੁੰਦੀ ਹੈ? ਸਿਵਲ ਹਸਪੀਟਲ 'ਚ, ਪੁਲਿਸ ਸਟੇਸ਼ਨ 'ਚ, ਮਿਊਨਿਸਪਲ ਕਾਰਪੋਰੇਸ਼ਨ ਆਫਿਸ ਤੇ ਤਹਿਸੀਲ ਆਫਿਸ। 90% ਲੋਕਾਂ ਨੂੰ ਕੰਮ ਤੇ ਪੈਂਦਾ ਇਹਨਾਂ ਚਾਰ ਚੀਜ਼ਾਂ 'ਚ। ਬਾਕੀ ਤੇ ਕੋਈ ਛੋਟੇ ਮੋਟੇ ਅਦਰ ਵੀ ਕਿਸੇ ਨੂੰ ਟ੍ਰੇਜਰੀ ਦਾ ਕੰਮ ਹੋਏਗਾ, ਕਿਸੇ ਨੂੰ ਕੁਝ ਹੋਏਗਾ, ਲੇਕਿਨ ਮੇਨ ਜਿਹੜੇ ਨੇ ਚਾਰ, ਜਦੋਂ ਉਹ ਉਧਰੋਂ ਕੋਈ ਭੇਜਦੇ ਨੇ, ਲੇਕਿਨ ਅਗਰ ਨੀਚੇ ਵਾਲਾ ਸਟਾਫ ਉਸ ਪ੍ਰੋਪਰ ਚੀਜ਼ ਨੂੰ ਨਾ ਡਿਲੀਵਰ ਕਰੇ, ਤੇ ਫਿਰ ਸਰਕਾਰ ਦੀ ਸਰਕਾਰ, ਦੇਖੋ, ਲੋਕਾਂ ਨੇ ਸਰਕਾਰ ਨੂੰ ਬੋਲਣਾ ਨਾ, ਇਹ ਨਹੀਂ ਦੇਖਣਾ ਕਿ ਵੀ ਥੱਲੜੇ ਨਹੀਂ ਡਿਲੀਵਰ ਕਰਦੇ ਪਏ।
ਪਰ ਤਹਿਸੀਲਾਂ 'ਚ ਪੈਸੇ ਲੈਣ ਦੀ ਗੱਲ ਜਿਹੜੀ ਹੈਗੀ ਹੈ, ਉਹਦੇ ਬਾਰੇ ਥੋੜਾ ਤੁਸੀਂ।
ਨਹੀਂ ਯਾਰ, ਇਹ ਕੋਈ ਗੱਲ ਕਿਸੇ ਨੂੰ ਛੁਪੀ ਥੋੜ੍ਹਾ। ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ ਵੀ ਇਹ ਚਾਰ, ਤੁਸੀਂ ਐਵੇਂ ਹੁਣ ਮੇਰੇ ਕੋਲੋਂ ਬਦੋ ਬਦੀ ਕਢਾਓ, ਉਹ ਨਾ ਕਢਾਓ, ਲੇਕਿਨ ਇਹ ਵੀ ਜਿਹੜੀ ਚਾਰ ਚੀਜ਼ਾਂ ਨੇ, ਅਗਰ ਇਹ ਚਾਰ ਚੀਜ਼ਾਂ ਉੱਪਰ ਡਿਲੀਵਰੀ ਗਵਰਨਮੈਂਟ ਦੇ ਕੰਮਾਂ ਦੀ ਅੱਛੀ, ਸਾਰੇ ਮੁਲਾਜ਼ਮ ਅੱਛੇ ਤਰੀਕੇ ਨਾਲ ਕਰਨ, ਤੇ ਫਿਰ ਸਰਕਾਰ ਅੱਗੇ ਕੋਈ ਬੋਲ ਹੀ ਨਹੀਂ ਸਕਦਾ, ਕਹੇਗਾ ਵੀ ਬਹੁਤ ਵਧੀਆ ਚੱਲਦਾ ਪਿਆ। ਤੋ ਇਸ ਵਾਸਤੇ ਤੁਸੀਂ ਜਾਓ ਉੱਥੇ, ਜਿੱਥੇ ਵੀ ਤੁਸੀਂ ਦੇਖੋ, ਸਿਵਲ ਹਸਪੀਟਲ ਜਾਓ, ਉੱਥੇ ਜਾਓ, ਉੱਥੇ ਜਾਓ, ਦੇਖੋ ਲੋਕਾਂ ਦੀਆਂ, ਸੁਣੋ ਦੋ ਚਾਰ ਪਰੇਸ਼ਾਨੀਆਂ ਕੀ ਨੇ, ਉਹਦਾ ਹੱਲ ਕੱਢੋ। ਦੇਖੋ ਕਿ ਜਿਹੜੇ ਸੀਐਮ ਸਾਹਿਬ ਨੇ, ਉੱਪਰਲੇ ਅਫਸਰ ਨੇ, ਉੱਪਰਲੇ ਲੀਡਰ ਨੇ, ਉਹ ਤੇ ਚਾਹੁੰਦੇ ਆ ਵੀ ਹਰ ਚੀਜ਼ ਠੀਕ ਹੋਵੇ, ਲੇਕਿਨ ਥੱਲੇ ਵੀ ਤੇ ਠੀਕ ਹੋਣਾ ਜ਼ਰੂਰੀ ਹੈ ਨਾ। ਮੈਂ ਸਿਰਫ ਇੰਨਾ ਹੀ ਲਿਖਿਆ ਸੀ, ਸਿਰਫ ਕੁਐਸਚਨ ਹੀ ਕੀਤਾ ਸੀ, ਹੋਰ ਕੁਝ ਨਹੀਂ ਕੀਤਾ ਕਿ ਬਈ ਨੀਚੇ ਵੀ ਜਿਹੜੀ ਡਿਲੀਵਰੈਂਸ ਹੈ ਨਾ, ਉਹ ਅੱਛੀ ਡਿਲੀਵਰੈਂਸ ਦੀ।
ਅਜੇ ਮਹਾਜਨ, ਜ਼ੀ ਮੀਡੀਆ, ਪਠਾਨਕੋਟ।